Hello viewers, once again welcome to all. ਦੋਸਤੋ, ਜਿਵੇਂ ਕਿ PSTET ਦੇ ਰੋਲ ਨੰਬਰ ਅਨਾਉਂਸ ਹੋ ਚੁੱਕੇ ਆ, PSTET ਦੇ ਐਡਮਿਟ ਕਾਰਡ ਆ ਚੁੱਕੇ ਆ, ਤਾਂ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਉਹ PSTET ਦਾ ਜਿਹੜਾ ਐਡਮਿਟ ਕਾਰਡ ਆ ਉਹ ਅਸੀਂ ਕਿਵੇਂ ਡਾਉਨਲੋਡ ਕਰ ਸਕਦੇ ਹਾਂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਭ ਤੋਂ ਪਹਿਲਾਂ ਅਸੀਂ PSTET ਦੀ ਵੈਬਸਾਈਟ ਨੂੰ ਓਪਨ ਕਰਾਂਗੇ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਇਸ ਤੋਂ ਬਾਅਦ PSTET admit card download ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਇਸ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਮੋਬਾਈਲ ਨੰਬਰ ਐਂਟਰ ਕਰਨਾ, ਜਿਹੜਾ ਮੋਬਾਈਲ ਨੰਬਰ ਤੁਸੀਂ PSTET ਦੀ ਰਜਿਸਟ੍ਰੇਸ਼ਨ ਕਰਨ ਵੇਲੇ ਦਿੱਤਾ ਸੀਗਾ, ਉਸ ਮੋਬਾਈਲ ਨੰਬਰ ਨਾਲ ਅਸੀਂ ਰੋਲ ਨੰਬਰ ਡਾਉਨਲੋਡ ਕਰਾਂਗੇ। ਯੂਜ਼ਰ ਆਈਡੀ ਪਾਸਵਰਡ ਉਦੋਂ ਅਸੀਂ ਕ੍ਰੀਏਟ ਕੀਤਾ ਸੀ, ਉਹੀ ਹੀ ਦੁਬਾਰਾ ਅਸੀਂ ਭਰਾਂਗੇ। ਸਭ ਤੋਂ ਪਹਿਲਾਂ ਅਸੀਂ ਮੋਬਾਈਲ ਨੰਬਰ ਐਂਟਰ ਕਰਾਂਗੇ। ਇਸ ਤੋਂ ਬਾਅਦ ਅਸੀਂ ਪਾਸਵਰਡ ਐਂਟਰ ਕਰਾਂਗੇ। ਲੌਗਇਨ ਨਾਓ ਤੇ ਕਲਿੱਕ ਕਰਾਂਗੇ। ਲੌਗਇਨ ਨਾਓ ਤੇ ਕਲਿੱਕ ਕਰਦੇ ਸਾਰ ਹੀ ਸਾਡੇ ਕੋਲ ਰੋਲ ਨੰਬਰ ਜਿਹੜਾ ਸਾਹਮਣੇ ਉਹ ਆ ਜਾਵੇਗਾ, ਜਿਸ ਦੇ ਵਿੱਚ ਤੁਹਾਡੀ ਰਿਪੋਰਟਿੰਗ ਟਾਈਮ, ਵੈਨਿਊ, ਲੋਕੇਸ਼ਨ ਸਾਰਾ ਕੁਝ ਲਿਖਿਆ ਹੋਵੇਗਾ। ਤੁਸੀਂ ਇਸ ਦਾ ਪ੍ਰਿੰਟ ਕੱਢ ਕੇ ਲੈ ਜਾਣਾ। ਇੱਕ ਤੁਸੀਂ ਆਪਣਾ ਆਈਡੀ ਪ੍ਰੂਫ ਜ਼ਰੂਰ ਨਾਲ ਲੈ ਕੇ ਜਾਣਾ। ਬਾਕੀ ਦਿੱਤੀਆਂ ਹੋਈਆਂ ਇੰਸਟਰਕਸ਼ਨਸ ਨੂੰ ਧਿਆਨ ਨਾਲ ਪੜ੍ਹ ਲੈਣਾ। ਠੀਕ ਹੈ ਦੋਸਤੋ, ਇਹ ਆ ਪ੍ਰੋਸੈਸ ਜੇਕਰ ਅਸੀਂ PSTET ਦਾ ਰੋਲ ਨੰਬਰ ਕੱਢਣਾ ਜਾਂ ਐਡਮਿਟ ਕਾਰਡ ਡਾਉਨਲੋਡ ਕਰਨਾ। ਇਨਫੋਰਮੇਸ਼ਨ ਚੰਗੀ ਲੱਗੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ।